ਦੋਸਤੋ, ਤੁਹਾਨੂੰ ਮਿਲੀਬੱਗ ਦਿਖ ਰਹੀ ਹੋਣੀ ਆ। ਤੇ ਪਹਿਲਾਂ ਤਾਂ ਇਹਨੇ ਨਰਮੇ ਦਾ ਨਾਸ਼ ਕੀਤਾ, ਨਰਮਾ ਨਹੀਂ ਹੋਣ ਦਿੱਤਾ। ਨਰਮੇ ਦੇ ਵਿੱਚ ਪੈ ਜਾਂਦੀ ਸੀ, ਨਰਮੇ ਨੂੰ ਲੱਗ ਜਾਂਦੀ ਸੀਗੀ, ਚਿੰਬੜ ਜਾਂਦੀ ਸੀਗੀ ਤੇ ਉਹਦਾ ਰਸ ਚੂਸ ਚੂਸ ਕੇ ਉਹਨੂੰ ਖਤਮ ਕਰਦੀ ਸੀ। ਆਹ ਦੇਖੋ, ਤੁਰੀ ਫਿਰਦੀ ਆ ਬਹੁਤ ਥਾਈਂ। ਇਹ ਬੂਟੇ ਪੱਟੇ ਹੋਏ ਆ ਇਹਨਾਂ ਦੇ। ਦੇਖੋ ਤੁਸੀਂ ਮਿਲੀਬੱਗ ਕਿਵੇਂ ਫਿਰਦੀ ਆ। ਆਹ ਦੇਖੋ, ਤੇ ਇੱਧਰ ਆਹ ਵੇਖੋ, ਤੁਰੀ ਫਿਰਦੀ ਹੈ। ਮਿਲੀਬੱਗ ਨੇ ਸਾਡਾ ਬਹੁਤ ਨੁਕਸਾਨ ਕੀਤਾ। ਇਹ ਘਰੇ ਸਾਡੇ ਵਾਧੂ ਘਾਟੂ ਘਾਹ ਜਿਹੜਾ ਲੱਗਿਆ ਹੋਇਆ ਸੀਗਾ, ਜਿਹੜਾ ਉੱਗਰਿਆ ਹੋਇਆ ਸੀਗਾ, ਉਹਨੂੰ ਪੱਟਿਆ ਮਿਲੀਬੱਗ ਦੀ ਵਜ੍ਹਾ ਨਾਲ ਹੀ। ਤੇ ਦੇਖੋ ਤੁਸੀਂ, ਅਜੇ ਵੀ ਪੱਟੇ ਪਟਾਏ ਦੇ ਉੱਤੇ ਵੀ ਮਿਲੀਬੱਗ ਫਿਰਦੀ ਹੈ। ਆਹ ਵੇਖੋ, ਤੁਰੀ ਫਿਰਦੀ ਹੈ। ਬੜੀ ਭੈੜੀ ਇਹ ਚੀਜ਼ ਹੈ, ਬੜੀ ਬਿਮਾਰੀ ਹੈ ਗੰਦੀ ਇਹ, ਤੇ ਜਿਹੜੀ ਕਿ ਨਾ ਮੁੱਕਦੀ ਹੈ ਕਿਤੇ ਤੇ ਨਾ ਖਹਿੜਾ ਛੁੱਟਦਾ। ਨਰਮਿਆਂ ਤੋਂ ਵੀ ਇਸੇ ਨੇ ਹੀ ਜ਼ਿਆਦਾ ਖਹਿੜਾ ਛੁਡਾਇਆ ਸੀਗਾ, ਕਿਉਂਕਿ ਸਪਰੇਆਂ ਜਿੰਨੀਆਂ ਮਰਜ਼ੀ ਕਰ ਲੈਂਦੇ ਸੀ, ਇਹ ਖਤਮ ਨਹੀਂ ਹੁੰਦੀ ਸੀਗੀ। ਤੇ ਇਸੇ ਤਰ੍ਹਾਂ ਹੀ ਹੁਣ ਇਹ ਘਰਾਂ ਦੇ ਵਿੱਚ ਵੀ ਪਤਾ ਨਹੀਂ ਕਿੱਥੋਂ ਇਹ ਪੈਦਾ ਹੋ ਕੇ ਆ ਰਹੀ ਹੈ। ਆਹ ਦੇਖੋ, ਤੁਰੀਆਂ ਫਿਰਦੀਆਂ ਥੱਲੇ ਵੀ। ਹੁਣ ਇਹ ਜਿਹੜੇ ਜਿਉਂਦੇ ਪੌਦੇ, ਜਾਣੀ ਕਿ ਜਿਹੜੇ ਖੜ੍ਹੇ ਆ, ਉਹਨਾਂ ਵੱਲ ਜਾਣਾ, ਥਾਂ ਥਾਂ ਫਿਰਦੀ ਹੈ ਇਹ। ਕੀ ਵਿਚਾਰ ਹੈ ਤੁਹਾਡੇ ਕਿ ਜ਼ਿਮੀਂਦਾਰਾ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਦੇਖ ਲਓ ਬਚੂਗਾ? ਆਹ ਤੁਸੀਂ ਬੂਟਾ ਜੋ ਦੇਖ ਰਹੇ ਹੋ ਗੁਆਰੇ ਦਾ, ਤੇ ਇਹ ਤੇ ਦੇਖੋ ਮਿਲੀਬੱਗ ਕਿਵੇਂ ਚਿੰਬੜੀ ਹੋਈ ਹੈ। ਇਹ ਬੂਟਾ ਖੜ੍ਹਾ ਹੈ ਤੇ ਮਿਲੀਬੱਗ ਨੇ ਦੇਖੋ ਆਹ ਇੱਥੇ ਕਿੱਡੀ ਵੱਡੀ ਬੈਠੀ ਹੈ, ਤੁਹਾਨੂੰ ਦਿਸ ਰਹੀ ਹੋਣੀ ਹੈ। ਇਸ ਤਰ੍ਹਾਂ ਨਾਲ ਸਾਡੇ ਨਾਸ ਮਾਰਤਾ ਇਹਨੇ ਸਾਰੀਆਂ ਫਸਲਾਂ ਦਾ, ਤੇ ਹਜੇ ਵੀ ਖਹਿੜਾ ਛੱਡਣ ਨੂੰ ਤਿਆਰ ਨਹੀਂ ਹੈਗੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।